Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਅਯੋਧਿਆ ਧਾਮ ਵਿਖੇ ਸ੍ਰੀ ਰਾਮ ਮੰਦਿਰ ਵਿੱਚ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦੇ 1 ਸਾਲ ਪੂਰੇ ਹੋਣ ਤੇ ਗੁਰਦਾਸਪੁਰ ਵਿੱਚ 11 ਜਨਵਰੀ ਨੂੰ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਨ ਮੰਚ ਵੱਲੋਂ ਸਜਾਈ ਜਾ ਰਹੀ ਹੈ। ਸ੍ਰੀ ਸਨਾਤਨ ਜਾਗਰਨ ਮੰਚ ਦੇ ਪ੍ਰਧਾਨ ਪਵਨ ਸ਼ਰਮਾ ਨੇ ਦੱਸਿਆ ਕਿ 22 ਜਨਵਰੀ ਨੂੰ ਸ੍ਰੀ ਅਯੋਧਿਆ ਵਿਖੇ ਸ੍ਰੀ ਰਾਮ ਦੇ ਵਿਰਾਜਮਾਨ ਹੋਣ ਤੇ ਮਹਾ ਉਤਸਵ ਮਨਾਇਆ ਗਿਆ ਸੀ ਅਤੇ ਪੂਰੇ ਦੇਸ਼ ਵਿੱਚ ਇਸ ਦੀ ਖੁਸ਼ੀ ਪ੍ਰਗਟਾਈ ਗਈ ਸੀ। ਉਸ ਮੌਕੇ ਸ੍ਰੀ ਸਨਾਤਨ ਜਾਗਰਨ ਮੰਚ ਵੱਲੋਂ ਵੀ ਗੁਰਦਾਸਪੁਰ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਸੀ। ਇਸ ਵਾਰ ਸਨਾਤਨੀ ਕੈਲੰਡਰ ਦੇ ਹਿਸਾਬ ਨਾਲ ਇਹ ਦਿਨ 11 ਜਨਵਰੀ ਨੂੰ ਆ ਰਿਹਾ ਹੈ ਤੇ ਅਯੋਧਿਆ ਵਿਖੇ ਵੀ 11 ਜਨਵਰੀ ਨੂੰ ਹੀ ਮੂਰਤੀ ਸਥਾਪਨਾ ਦੀ ਸਾਲਗਿਰਾਹ ਜਾਏਗੀ। ਇਸ ਲਈ ਸਨਾਤਨ ਜਾਗਰਨ ਮੰਚ ਨੇ ਵੀ 11 ਜਨਵਰੀ ਨੂੰ ਵਿਸ਼ਾਲ ਭਗਵਾ ਸ਼ੋਭਾ ਯਾਤਰਾ ਸਜਾਉਣ ਦਾ ਪ੍ਰੋਗਰਾਮ ਉਲੀਕਿਆ ਹੈ ਅਤੇ ਇਸ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਗੁਰਦਾਸਪੁਰ ਦੇ ਮਾਈ ਦਾ ਤਲਾਬ ਮੰਦਰ ਵਿਖੇ ਅੱਜ ਵੱਖ-ਵੱਖ ਧਾਰਮਿਕ ਸੰਗਠਨਾਂ ਦੀ ਇੱਕ ਵਿਸ਼ੇਸ਼ ਬੈਠਕ ਆਯੋਜਿਤ ਕੀਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੈ ਸ਼੍ਰੀ ਰਾਮ। ਦੇਖੋ ਜੀ, ਜਿਸ ਤਰ੍ਹਾਂ ਕਿ ਅੱਜ ਦੀ ਮੀਟਿੰਗ ਹੋਈ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਲਗਭਗ ਇੱਕ ਮਹੀਨਾ ਹੋ ਗਿਆ ਸ਼ੋਭਾ ਯਾਤਰਾ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਆ। ਜਿਹੜੀ ਪਿਛਲੇ ਸਾਲ ਆਪਾਂ 22 ਜਨਵਰੀ ਨੂੰ ਸ਼ੋਭਾ ਯਾਤਰਾ ਕੱਢੀ ਸੀਗੀ, ਉਹ ਸਨਾਤਨੀ ਕੈਲੰਡਰ ਦੇ ਮੁਤਾਬਕ ਹੈ। ਇਸ ਵਾਰੀ ਜਿਹੜੀ ਸ਼ੋਭਾ ਯਾਤਰਾ ਉਹ 11 ਜਨਵਰੀ ਨੂੰ ਆ ਤੇ ਅਯੋਧਿਆ ਦੇ ਵਿੱਚ ਵੀ 11 ਜਨਵਰੀ ਨੂੰ ਹੀ ਮਨਾਈ ਜਾ ਰਹੀ ਆ। ਔਰ ਮੈਂ ਆਪਣੇ ਸ਼ਹਿਰ ਨਿਵਾਸੀਆਂ ਔਰ ਲਾਗੇ ਦੇ ਜਿੰਨੇ ਵੀ ਪਿੰਡ ਨੇ, ਸਭ ਦੇ ਅੱਗੇ ਅਪੀਲ ਕਰਨਾ ਵਾ, ਜਿਸ ਤਰ੍ਹਾਂ ਕਿ ਸਾਡੇ ਸੂਰੀ ਸਾਹਿਬ ਨੇ ਵੀ ਕਿਹਾ ਵੀ ਪਿਛਲੀ ਵਾਰੀ ਦੀ ਰਿਪੋਰਟ ਸੀ ਵੀ ਯਾਤਰਾ ਦੀ ਸੰਖਿਆ ਜਿਹੜੀ 20 ਤੋਂ 25 ਹਜ਼ਾਰ ਸੀਗੀ। ਮੈਂ ਇਹ ਲੋਕਾਂ ਦੇ ਅੱਗੇ ਅਪੀਲ ਕਰਨਾ ਵਾ ਵੀ ਇਸ ਵਾਰੀ ਜਿਹੜੀ ਸੰਖਿਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਦੂਸਰਾ, ਸਾਡੇ ਸ੍ਰੀ ਸਨਾਤਨ ਜਾਗਰਣ ਮੰਚ ਨੇ ਇਹ ਯਾਤਰਾ ਪਿਛਲੀ ਵਾਰੀ ਵੀ ਰੱਖੀ ਸੀਗੀ ਔਰ ਇਸ ਵਾਰ ਵੀ ਇਹ ਸ਼ੋਭਾ ਯਾਤਰਾ ਰੱਖੀ ਆ। ਬਟ ਜਿਹੜੀ ਸ਼ੋਭਾ ਯਾਤਰਾ ਵਾ, ਉਹ ਲੋਕਾਂ ਦੇ ਸਹਿਯੋਗ ਨਾਲ ਹੀ, ਸ਼ਹਿਰ ਦੀਆਂ ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਹੀ ਪਿਛਲੇ ਸਾਲ ਵੀ ਸੰਪੂਰਨ ਹੋਈ ਸੀ ਤੇ ਇਸ ਵਾਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਨੂੰ ਇਹ ਅਪੀਲ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਇਆ ਜਾਵੇ।
ਅਸੀਂ ਬੜਾ ਵੱਡਾ ਮਹਾਜੱਗ ਸ਼੍ਰੀ ਰਾਮ ਜੀ ਦੇ ਜਨਮ ਉਤਸਵ ਤੇ, ਜਿਹੜਾ ਕਿ ਅਸੀਂ ਅਯੋਧਿਆ ਦੇ ਜੋ ਪ੍ਰੋਗਰਾਮ ਦੇ ਅਨੁਸਾਰ ਇੱਥੇ ਇੱਕ ਸ਼ੋਭਾ ਯਾਤਰਾ ਕੱਢੀ ਸੀ। ਇਸ ਵਾਰੀ ਵੀ ਅਸੀਂ ਗੁਰਦਾਸਪੁਰ 'ਚ ਇੱਕ ਭਵਯ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਅਗਵਾਈ ਦੇ ਹੇਠ ਕਰ ਰਹੇ ਹਾਂ ਔਰ ਸਾਰੀਆਂ ਸਮਾਜਿਕ ਸੰਗਠਨ ਜਿਹੜੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਣਗੇ ਔਰ ਇੱਕ ਬੜਾ ਵੱਡਾ ਮਹਾਜੱਗ, ਜਿਹੜਾ ਧਾਰਮਿਕ ਮਹਾਜੱਗ ਰਚਿਆ ਜਾਏਗਾ, ਜਿਹਦੇ ਵਿੱਚ ਸ਼ਿਵ ਭੂਮੀ ਸੇਵਾ ਸਮਿਤੀ ਔਰ ਵੀ ਜਿਹੜੇ ਧਾਰਮਿਕ ਸੰਗਠਨ ਹੈ, ਪੂਰਾ ਸਹਿਯੋਗ ਕਰਨਗੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਉਮੀਦ ਕਰਨੇ ਹਾਂ, ਅਪੀਲ ਵੀ ਕਰਦੇ ਹਾਂ ਕਿ ਸਾਰੇ ਜਿਹੜੇ ਆ ਘਰੋਂ ਨਿਕਲ ਕੇ ਇਸ ਜੈ ਘੋਸ਼ ਦਾ ਹਿੱਸਾ ਬਣਨ। ਜੈ ਸ਼੍ਰੀ ਰਾਮ ਜੀ।